ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਆ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਗਰਮੀ ਰਹਿਤ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੁੱਧ ਮੱਝਾਂ ਵਰਗਾ ਜਮਾਂ ਚਿੱਟਾ, ਸੀਲ ਸਾਊ ਵੀਰ ਕਹਿੰਦਾ ਫੁੱਲ ਹੈ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ, ਬਾਅਦ ਚ ਬਾਈ ਹੁਣੀ ਤੋਰ ਕੇ ਵਿਖਾ ਦੇਣਗੇ। ਬਾਈ ਦੱਸਦਾ ਕਿ ਦੂਜੇ ਸੂਏ ਸੂੰਦੀ ਹੈ, 12-13 ਕਿਲੋ ਦੁੱਧ ਵੀਰ ਦੱਸਦਾ ਪਿਆਜੂ। 2-4 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ, ਸੂਣ ਨੂੰ ਤਿਆਰ ਆ। ਸੀਲ ਸਾਊ ਫੁੱਲ ਆ, ਬਾਈ ਕਹਿੰਦਾ ਭਾਵੇਂ ਜਵਾਕ ਚੋਈ ਜਾਣ, ਤੇ ਚਾਰੂ ਚੂਰੂ ਵੀ ਵੀਰ ਕਹਿੰਦਾ ਬਹੁਤ ਆ, ਜਿਹੜਾ ਕੁਛ ਮਰਜ਼ੀ ਅਗਲਾ ਪਾ ਦੇ, ਚਾਰੂ ਚੂਰੂ ਫੁੱਲ ਹੈ। ਤੇ ਮੁੱਲ ਵੀ ਬਾਈ ਕਹਿੰਦਾ ਜਮਾਂ ਜਾਇਜ਼ ਹੀ ਕਰਨਾ। ਥਣ ਤੁਹਾਨੂੰ ਮੈਂ ਨੇੜ ਤੋਂ ਵਿਖਾ ਦੇਣਾ, ਬਾਅਦ ਚ ਤੋਰ ਕੇ ਵਿਖਾ ਦਿਆਂਗੇ। ਆਹ ਹਵਾਨਾ ਵੇਖ ਲਓ, ਬੈਕ ਤੋਂ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ। ਸਾਈਡਾਂ 'ਚ ਅਜੇ ਵਲ ਢਿੱਲ ਕਾਫੀ ਬਾਕੀ ਆ, ਬਾਕੀ ਅਜੇ 2-3 ਦਿਨ ਕਰਮਾਂ ਵਾਲੀ ਨੇ ਲੈ ਜਾਣੇ ਆ। ਆਹ ਥਣ ਵੇਖ ਲਓ ਨੇੜ ਤੋਂ, ਸੋਹਣੇ ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਚਾਰੇ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਹੁਣ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਦੂਜਾ ਸੂਆ, ਕ੍ਰੋਸ ਅੰਗ ਦੀ ਵਹਿੜ, ਦੁੱਧ ਮੱਝ ਵਰਗਾ ਜਮਾਂ ਚਿੱਟਾ, ਗਰਮੀ ਰਹਿਤ ਵੱਛੀ ਐ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਬਾਕੀ 2-3 ਦਿਨ ਕਰਮਾਂ ਵਾਲੀ ਨੇ ਲੈ ਜਾਣੇ ਆ, ਦੋਵਾਂ ਤਿੰਨਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕਰਮਾਂ ਵਾਲੀ ਕੱਢ ਕੇ ਸੂ। ਗਰਮੀ ਰਹਿਤ, ਦੂਜਾ ਸੂਆ, ਵੱਛੀ ਨਵਾਂ ਹਾਣ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਹਵਾਨੇ ਤੇ ਬਰੀਕ ਬਰੀਕ ਵੇਨਜ਼ ਵੀ ਚੰਗੀਆਂ, ਫੋਟ ਛਾਂਗ ਭੋਰਾ ਵੀ ਨਹੀਂ। 12-13 ਕਿਲੋ ਵੀਰ ਦੱਸਦਾ ਖੁੱਲ੍ਹਾ ਦੁੱਧ ਪਿਆ ਜੂ, ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ ਜਿੱਦਣ ਸੂ ਪੈਂਦੀ ਆ। 12-13 ਕਿਲੋ ਦੁੱਧ ਅਗਲਾ ਵੀਰ ਕਹਿੰਦਾ ਮੇਰੇ ਘਰੋਂ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਮੁੱਲ ਵੀ ਜਮਾਂ ਜਾਇਜ਼ ਹੀ ਆ, ਤੋਕੜਾਂ ਵਾਲਾ ਭਾਅ ਹੀ ਆ, ਇਦੂੰ ਘੱਟ ਮੁੱਲ 'ਚ ਤਾਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਭੈਣ ਭਰਾ ਤੁਹਾਨੂੰ ਵਹਿੜ ਦੇ ਦੂਗਾ। ਮੁੱਲ ਸਿਰਫ 30,000, 30,000 ਚੋਂ ਮਾਣ ਵੀਰ ਕਹਿੰਦਾ ਕਰ ਦੂੰਗਾ, ਬਿਲਕੁਲ ਸਸਤੇ ਮੁੱਲ ਦੀ ਦੂਜਾ ਸੂਆ ਕ੍ਰੋਸ ਅੰਗ ਦੀ ਵਹਿੜ, ਮੱਝਾਂ ਵਰਗਾ ਦੁੱਧ ਹੋਊ ਚਿੱਟਾ, ਗਰਮੀ ਰਹਿਤ ਵਹਿੜ ਹੈ। 30,000 ਚੋਂ ਵੀਰ ਕਹਿੰਦਾ ਮਾਣ ਤਾਣ ਕਰ ਦੂੰ। 12-13 ਕਿਲੋ ਦੁੱਧ ਪਿਆ ਜੂ, 12-13 ਕਿਲੋ ਦੁੱਧ ਵਾਲੀ ਮੱਝ ਲੈਨੇ ਆ ਕੰਡੇ ਤੇ ਜੋਖ ਕੇ ਘੱਟੋ ਘੱਟ 80-90 ਹਜ਼ਾਰ ਦੀ ਆਊਗੀ। ਤੇ 12-13 ਕਿਲੋ ਦੁੱਧ ਦੀ ਗਾਰੰਟੀ, ਭਾਵੇਂ ਜਿੱਦਣ ਸੂ ਪੈਂਦੀ ਅਗਲਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ। ਮੁੱਲ ਸਿਰਫ 30,000, ਮਾਣ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਨਾ, ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ, ਨੇੜੇ ਗਿੱਦੜਬਾਹਾ ਸ਼ਹਿਰ।
ਤੇ ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।